जो तो प्रोग्राम है ये महिला सशक्तिकरण के बारे में है आज वुमेन डे भी है महिला दिवस भी है तो महिलाओं के अंदर क्या क्या क्वालिटीज होनी चाहिए वो कैसे एक परिवार को खुशहाल परिवार बना सकें इसके बारे में ये प्रोग्राम आज हमने किया है आपका नाम बता दीजिए <coughs> मेरा नाम पीके रीमा रमा कुमार आज का दिन बड़ा विशेष दिन है वैसे तो हर दिन महिलाओं का दिन है ਪਰ ਅੱਜ ਦਾ ਦਿਨ ਜਿਹੜਾ ਕੋਰਸ ਸਪੈਸ਼ਲਿਸਟ ਸਮਰਪਕ ਹੈ। ਅ ਇਸ ਧਰਤੀ ਪਰ ਮਹਿਲਾਵਾਂ ਤੋਂ ਬਗੈਰ ਕੁਝ ਵੀ ਪੋਸੀਬਲ ਨਹੀਂ। ਨਾਰੀ ਦਾ ਸਨਮਾਨ ਕਰਨਾ ਔਰ ਉਹਨਾਂ ਨੂੰ ਇੱਜ਼ਤ ਦੇਣਾ ਇਹ ਮਨੁੱਖ ਦੀ ਪ੍ਰਾਇਰਟੀ ਹੈ। ਅ ਅੱਜ ਤੁਸੀਂ ਦੇਖੋਗੇ ਕਿਸੇ ਵੀ ਮੁਕਾਮ ਦੇ ਵਿੱਚ ਕਿਸੇ ਵੀ ਫੀਲਡ ਵਿੱਚ ਜਿਹੜੀਆਂ ਔਰਤਾਂ ਹੈ ਉਹ ਮਰਦਾਂ ਤੋਂ ਕਿਤੇ ਜ਼ਿਆਦਾ ਕੇ ਹੈ। ਆਪਾਂ ਆਪਣੇ ਹਲਕੇ ਦੀ ਗੱਲ ਕਰ ਲਈ ਆਪਣੀ ਜ਼ਿਲ੍ਹੇ ਦੀ ਗੱਲ ਕਰ ਲਈ ਵਿਦੇਸ਼ਾਂ ਦੀ ਗੱਲ ਕਰਾਂਗੇ ਅਸੀਂ ਆਪਣੇ ਹਲਕੇ ਦੀ ਵੀ ਦੇਖੀ ਸਾਡੇ 33 ਸਕੂਲ ਨੇ 3 ਸਕੂਲਾਂ ਦੇ ਮੈਨਾ ਪ੍ਰਿੰਸੀਪਲ ਸਾਡੇ ਡੀ.ਐੱਪੀਓ ਮੈਡਮ ਪ੍ਰਿੰਸੀਪਲ ਮੈਡਮ ਹੈ ਔਰ ਸਾਡੇ ਐਸ.ਡੀ.ਐਮ ਉਹ ਵੀ ਮਹਿਲਾ ਹੈ ਸਾਡੇ ਏ.ਡੀ.ਸੀ ਦੋਨੋਂ ਸਾਡੇ ਮਹਿਲਾ ਹੈ ਮੇਰਾ ਕਹਿਣ ਦਾ ਮਤਲਬ ਹੈ ਮਹਿਲਾਮਾਂ ਤੋਂ ਬਿਗਿਆਰ ਪੋਸੀਬਲ ਨਹੀਂ ਹੈ ਅੱਜ ਦਾ ਜਿਹੜਾ ਦਿਨ ਹੈ ਮਹਿਲਾ ਮਾਂ ਨੂੰ ਸਮਰਪਿਤ ਹੈ ਔਰ ਖਾਸ ਕਰ ਜਿਹੜੀਆਂ ਮਾਤਾ ਮਾਂ ਹੈ ਜਿਵੇਂ ਮੈਂ ਅਗਰ ਆਪਣੀ ਗੱਲ ਕਰਾਂ ਤਾਂ ਜੋ ਅੱਜ ਵੀ ਸੀ ਆਪਾਂ ਦੇ ਸਮਾਜ ਵਿੱਚ ਆਪਣੀ ਮਾਤਾ ਮਾਂ ਕਰਕੇ ਮੇਰੇ ਨਾਲ ਜਿਹੜੇ ਸਾਥੀ ਹੈ ਇਹਨਾਂ ਨੂੰ ਵੀ ਸਾਰੇ ਇਸ ਗੱਲ ਦਾ ਪਤਾ ਹੈ ਮੈਂ ਇੱਕ ਛੁੱਟੀ ਜਿਹੀ ਕਿਉਂ ਮੈਂ ਕਵਿਤਾਾਂ ਮੈਂ ਰੂਪ ਲਿਖਦਾ ਹਾਂ ਉਹਦੇ ਵਿੱਚ ਮੈਂ ਮਹਿਲਾਾਂਾਂ ਦੇ ਉੱਤੇ ਲਿਖੀ ਆਪਣੀ ਮਾਂ ਦੇ ਉੱਤੇ ਉਹ ਮੈਂ ਤੁਹਾਡੀ ਮਾਂ ਦੀ ਗੱਲ ਕਰ ਰਿਹਾ ਮਾਂ ਬਿਲਕੁਲ ਛਟਕੇ ਨਾ ਜਾਵੀਂ ਹਾੜਾ ਥੋੜੀ ਦੇ ਹੋਰ ਬਿਗ ਲੈਣ ਤੋ ਕਰਨਾ ਤੂੰ ਪਾਸੇ ਮੈਂ ਰੋਦੀ ਵਿੱਚੋਂ ਮੈਨੂੰ ਥੋੜੀ ਦੇਰ ਹੋਰ ਲੈ ਮਾਂ ਮੈਨੂੰ ਤੇਰੀ ਬਹੁਤ ਜ਼ਿਆਦਾ ਆਉਂਦੀ ਹੈ ਜਦੋਂ ਜ਼ਿਆਦਾ ਆਉਂਦੀ ਹੈ ਤਰੁ ਲੱਗ ਜਾਂਦਾ ਦੁਨੀਆ ਦੇ ਮੇਲੇ ਵਿੱਚ ਰੌਣਕਾਂ ਦੇ ਵਿੱਚ ਮਾਂ ਤੇਤੂ ਬਗੈਰ ਮੱਖਣ ਦਾ ਜਲੰਗਾ ਤੇਤੂ ਬਗੈਰ ਹੁਣ ਮੇਰੇ ਇੱਥੇ ਦਿਨੇ ਨਹੀਂ ਲੱਗਦਾ ਮਾਂ ਮੈਨੂੰ ਯਾਦ ਆਇਆ ਕਿਤੇ ਟਿੱਤੇ ਟਿੱਲਾ ਵਾਲੇ ਦੁੱਧ ਨਾਲ ਮਿਲ ਕੇ ਫੂਟੀਆਂ ਭੇਲੀਆਂ ਖਾਉਂਦੀ ਸੀ ਮਾਰ ਮਾਰ ਫੂਕਾ ਮੈਨੂੰ ਠੰਡਾ ਦੁੱਧ ਪਿਆਉਂਦੀ ਸੀ دیر ਨਾ ਹੋ ਜਾਵੇ ਸਕੂਲ ਤੋਂ ਮੈਨੂੰ ਜਲਦੀ ਹੀ ਗਾਉਂਦੀ ਸੀ ਨੋਹਾ ਤੋ ਆਕੇ ਨਜ਼ਰ ਲ ਲੱਗ ਜਾਵੇ ਕਿਸੇ ਦੀ ਮੈਨੂੰ ਪੁਕਾਰਾ ਕੇ ਚੱਲਾਂਗੇ ਮਾਂ ਮੈਂ ਕਿੱਥੇ ਕਿੱਥੇ ਜਾਵਾਂਾ ਆੜਾ ਥੋੜੀਏ ਕੋਲ ਬੋਲੀ ਚ ਬਹਿਤਾਂ ਮਾਂ ਮੈਂ ਨੇ ਤੇ ਬਹੁਤ ਜ਼ਿਆਦਾ ਲੀਏ ਜਦੋਂ ਜਾਵਾਂਗੀ ਕਰਨਾ ਨਹੀਂ ਕਰੀਓ ਕਿ ਮੈਂ ਥੋੜਨਾ ਇਸ ਕਰਕੇ ਸ਼ੇਅਰ ਕਰ ਰਿਹਾ ਕਿ ਹਰ ਵਿਅਕਤੀ ਨੂੰ ਆਪਣੀ ਮਾਂ ਨਾਲ ਬੜੀ ਮੁਹੱਬਤ ਹੁੰਦੀ ਹੈ ਮਹਿਲਾ ਮਦੇ ਨਾਲ ਸਾਨੂੰ ਰਿਗਾਰਡ ਕਰਨਾ ਚਾਹੀਦਾ ਛੁਸਮਾਤ ਦੇ ਵਿੱਚ ਮਹਿਲਾ ਮਦੁਰ ਕੁਝ ਨਹੀਂ ਹੈ ਹਰ ਪ੍ਰਾਣੀ ਨੂੰ ਥੋਪੇ ਤੋਂ ਬੜੇ ਪ੍ਰਾਣੀ ਨੂੰ सर्वप्रथम अंतरराष्ट्रीय महिला दिवस पर सभी को हार्दिक बधाई और विशेष तौर पर यहां ब्रह्म कुमारी आश्रम में पहुंची नारी शक्ति को सलाम तो नारी शक्ति आज एक बहुत ही बड़ी शक्ति है बन चुकी है क्योंकि नारी का ना जो योगदान है ये पूरे विश्व में एक अपने आप में सराहनीय है पूरा जैसे कि हमारे भारत की राष्ट्रपति द्रौपदी मुर्मू वो आज की राष्ट्रपति है जो फर्स्ट सिटीजन ऑफ इंडिया ये हमारे लिए गर्व की बात है ऐसे ही हमारे राजधानी राज दिल्ली की और जो तो चीफ मिनिस्टर है वो भी एक नारी है इससे पहले जो पूर्व चीफ मिनिस्टर रही है वो भी एक नारी थी हमारे देश की प्रधानमंत्री भी एक नारी रह चुकी है ये हमारे लिए गर्व की बात है मैं इस हाथ का जो के हर साल अंतर्राष्ट्रीय महिला दिवस मनाता आ रहा है इस बार हमने ब्रह्म कुमारी आश्रम में ये इनके साथ मिलकर हम कर, करने जा रहे हैं इनमें से हम उन महिलाओं को सम्मानित करेंगे जिन्होंने समाज के लिए या देश के लिए या अपने सोसाइटी सुस, के लिए कुछ ना कुछ योगदान दिया है ताकि उनको देखकर दूसरे लोगों को भी प्रोत्साहन मिले उनको भी हौसला कि हो हम भी इनको हम दें। हमें सम्मानित किया जाए तो मैं इसी अवसर पर हम 25 महिलाओं को सम्मानित करेंगे एक बार फिर पुनः भारत परिषद और ब्रह्म कुमारी आश्रम की ओर से सभी को अंतर्राष्ट्रीय महिला दिवस की हार्दिक शुभकामनाएं धन्यवाद जिरा आज का दिन विशेष मनाने वास्ते भारत विकास परिषद एक विशेष उपराला है भारत विकास परिषद ने ਅੱਜ ਸੈਕਟਰ ਨਿਆਨੰਗਲ ਦੇ ਫੇਸ 1 ਜਿਹੜਾਗਾ ਉੱਥੇ ਇੱਕ ਪ੍ਰੋਗਰਾਮ ਰੱਖਿਆ ਹੈ ਜਿਹਦੇ ਵਿੱਚ ਜਿਹੜੀਆਂ ਸਾਡੇ ਹਲਕੇ ਦੇ ਵਿੱਚ ਪ੍ਰੋਮਿਨੈਂਟ ਮਹਿਲਾਵਾਂ ਜਿਨ੍ਹਾਂ ਦਾ ਸਮਾਜ ਦੇ ਵਿੱਚ ਇੱਕ ਅੱਛਾ ਯੋਗਦਾਨਾ ਉਹਨਾਂ ਨੂੰ ਇਹਨੇ ਸਲਮਾਨ ਵੀ ਜਿਹੜਾ ਸੋ ਮਹਿਲਾਮਾਂ ਨੂੰ ਸਨਮਾਨ ਦੇਣਾ ਜਿਹੜਾਗਾ ਉਹ ਹਰ ਜਿਹੜੇ ਵਰਗ ਦੇ ਲੋਕ ਹੈ ਉਹਨਾਂ ਦਾ ਇੱਕ ਉਹਨਾਂ ਦੀ ਇੱਕ ਡਿਊਟੀ ਬਣਦੀ ਹੈ ਕਰਤੱਬੇ ਬਣਦਾ ਤਾਂ ਜੋ ਸਮਾਜ ਨੂੰ ਸੰਭਾਲਣ ਵਾਸਤੇ ਮਹਿਲਾ ਮਹੂਰ ਜਾ ਕੇ ਜਿਹੜਾਗੇ ਪਹਿਲ ਕਦਮੀ ਕਰਨ ਸੋ ਧੰਨਵਾਦ ਮੇਰੇ ਵੱਲ ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ ਮੈਂ ਸਮੂਹ ਦੇਸ਼ਵਾਸੀਆਂ ਨੂੰ ਸੂਹ ਨੰਗਲਵਾਸੀਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਅੱਜ ਦੇ ਇਸ ਸਮੇਂ ਦੇ ਵਿੱਚ ਮਹਿਲਾ ਸਸ਼ਕਤੀਕਰਨ ਦੀ ਬਹੁਤ ਜ਼ਰੂਰਤ ਹੈ ਕਿਉਂਕਿ ਹਰ ਖੇਤਰ ਦੇ ਵਿੱਚ ਤੁਸੀਂ ਦੇਖਦੇ ਹੋ ਮਹਿਲਾਵਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਭਾਵੇਂ ਉਹ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੋ ਜਵੇ ਸਾਡੇ ਨਗਰ ਕੌਂਸਲ ਦੇ ਵਿੱਚ ਵੀ ਤੁਸੀਂ ਦੇਖਿਆ कि ਮਹਿਲਾ ਸਸ਼ਕਤੀਕਰਨ ਨੂੰ ਅਸੀਂ ਪੂਰਾ 50% ਜਿਹੜਾ ਜਿੰਨੇ ਬੰਦਿਆਂ ਦਾ ਯੋਗਦਾਨ ਹੈ ਉੰਨਾ ਹੀ ਮਹਿਲਾਵਾਂ ਦਾ ਯੋਗਦਾਨ ਹੈ ਸਾਡੇ 10 ਲੇਡਿਸ ਐਮਸੀ ਹੈ ਜਿਹੜੇ ਸ਼ਹਿਰ ਨੂੰ ਸੁਚਾਰੂ ਰੂਪ ਨਾਲ ਚਲਾਉਂਦੇ ਐ ਇਸੇ ਤਰ੍ਹਾਂ ਸਾਡੇ ਡੀਸੀ ਮੈਡਮ ਵੀ ਇੱਕ ਲੇਡੀ ਹੈ ਔਰ ਸਾਡੇ ਐਸਡੀਐਮ ਮੈਡਮ ਵੀ ਇੱਕ ਅਨਮ ਜੋਤਪੂਰੀ ਉਹ ਵੀ ਗੇਲੇਡੀ ਹੈ ਸਾਡੇ ਅੱਜ ਦੇ ਯੁੱਗ ਵਿੱਚ ਜਿਹੜਾ ਇਹ ਪ੍ਰੋਗਰਾਮ ਅੱਜ ਭਾਰਤ ਵਿਕਾਸ ਪਰਿਸ਼ਦ ਔਰ ਬ੍ਰਹਮ ਕੁਮਾਰੀ ਈਸ਼ਵਰੀ ਸੰਸਥਾਨ ਨੇ ਚਲਾਇਆ ਹੈ ਇਹ ਬਹੁਤ ਹੀ ਸਰਹਾਨਾ ਯੋਗ ਹੈ ਮਹਿਲਾ ਸਸ਼ਕਤੀਕਰਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਸਾਡੇ ਸਾਰਿਆਂ ਦੇ ਸਾਥ ਹੀ ਜਰੂਰ ਤਾਂ ਮੈਂ ਇੱਕ ਵਾਰੀ ਫਿਰ ਤੁਹਾਡੇ ਚੈਨਲ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ ਨੰਨਦਲ ਵਾਸੀਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ